ਧਰੋ ਧਰਾਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਸੁਪਤ ਜਥਾ ਸੁਖ ਰਾਤ ਬਿਤਾਈ, ਭਈ ਪਾਤ ਨਿਜ ਸਭਾ ਲਗਾਈ। ਭੀਮ ਚੰਦ ਬੜ ਸਰਫ ਕਰਾਏ, ਸੈਲਨਾਥ ਸਗਰੇ ਤਬ ਆਏ। ਸੁਪਤ ਜਥਾ ਸੁਖ ਰਾਤ ਬਿਤਾਈ, ਭਈ ਪਰਾ ਨਿਜ ਸਭਾ ਲਗਾਏ। ਭੀਮ ਚੰਦ ਬੜ ਸਰਫ ਕਰਾਏ, ਸੈਲਨਾਥ ਸਗਰੇ ਤਬ ਆਏ। ਜੁਗੋ ਜੁਗ ਅਟਲ ਚਵਰ ਛਤਰ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜੂਰ ਅੰਦਰ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੇ ਦੀਵਾਨਾਂ ਤੱਕ ਆਪਾਂ ਇਹ ਸਰਵਣ ਕੀਤਾ ਹੈ ਕਿ ਰਾਜਿਆਂ ਨੇ ਕੂਟਨੀਤੀ ਤਿਆਰ ਕੀਤੀ ਕਿਸ ਤਰ੍ਹਾਂ ਤਾਂ ਜੋ ਸਿੱਖਾਂ ਦਾ ਗੁਰੂ ਆ ਉਹਦੇ ਤੇ ਆਪਣੀ ਵਿਜੇ ਪ੍ਰਾਪਤ ਕਰਨੀ ਬੜੀ ਸਖਤ ਹੈ, ਬੜੀ ਔਖੀ ਹੈ। ਤਾਂ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ। ਤਾਂ ਉਹਨਾਂ ਨੇ ਇਸ ਤਰ੍ਹਾਂ ਸਾਰੇ ਫਿਰ ਕੁੱਲੂ ਦੇ ਰਾਜੇ ਨੂੰ, ਕੈਥਲ ਦੇ ਰਾਜੇ ਨੂੰ, ਗਲੇਰੀਆ ਦੇ ਰਾਜੇ ਨੂੰ, ਅਨੇਕਾਂ ਪ੍ਰਾਂਤਾਂ ਦੇ ਸ਼੍ਰੀਨਗਰ, ਜੰਮੂ, ਕਰਨਾਲ ਆਦਿ ਤੱਕ ਸਾਰੇ ਦੇਸ਼ਾਂ ਦੇ ਰਾਜਿਆਂ ਨੂੰ ਸੱਦਾ ਭੇਜਿਆ, ਚਿੱਠੀ ਪਾਈ ਕਿ ਸਾਡੀ ਸਹਾਇਤਾ ਕਰੋ। ਨਾਲ ਵਰਜਿਆ ਵੀ ਜਿਹੜਾ ਇਸ ਵੇਲੇ ਸਾਡੇ ਨਾਲ ਨਹੀਂ ਖਲੋਵੇਗਾ, ਸਾਡੀ ਮਦਦ ਨਹੀਂ ਕਰੇਗਾ, ਉਹ ਸਾਡਾ ਦੁਸ਼ਮਣ ਹੋਵੇਗਾ, ਸਾਡੇ ਨਾਲ ਵੈਰ ਕਮਾਵੇਗਾ। ਤਾਂ ਇਸ ਤਰ੍ਹਾਂ ਸਾਰੇ ਰਾਜੇ ਪੱਤਰ ਲੈ ਕਰਕੇ, ਸੁਣ ਕਰਕੇ ਸਾਰਿਆਂ ਨੂੰ ਜਦੋਂ ਭੀਮ ਚੰਦ ਨੇ ਬੁਲਾ ਲਿਆ, ਸਾਰੇ ਇਕੱਤਰ ਹੋ ਗਏ। ਕਹਿਲੂਰ ਦੀ ਦੂਣ ਵਿੱਚ ਸਾਰਿਆਂ ਨੇ ਆਪਣਾ ਟਿਕਾਣਾ ਕੀਤਾ। ਰਾਜੇ ਇੱਕ ਦੂਸਰੇ ਨੂੰ ਵੇਖ ਵੇਖ ਕੇ ਘਮੰਡ ਕਰ ਰਹੇ ਸੀ। ਭੀਮ ਚੰਦ ਦੇ ਨਾਲ ਮਾਣ ਨਾਲ ਸਾਰਿਆਂ ਦਾ ਕੀਤਾ, ਖਾਣ ਪਾਣ ਦਾ ਪ੍ਰਬੰਧ ਕੀਤਾ। ਰਾਤ ਜਦੋਂ ਬਤੀਤੀ, ਸਵੇਰ ਹੋਇਆ। ਜੋ ਅਗਲਾ ਪ੍ਰਸੰਗ ਹੈ, ਆਓ ਆਪਾਂ ਸਰਵਣ ਕਰਨਾ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੁਪਤ ਜਥਾ ਸੁਖ ਰਾਤ ਬਿਤਾਏ, ਭਈ ਪਰਾਤ ਨਿਜ ਸਭਾ ਲਗਾਏ। ਜੋਗ ਸੌ ਕੇ ਰਾਤ ਬਤੀਤ ਕੀਤੀ ਨਾ, ਜਦੋਂ ਸਵੇਰ ਹੋਣੀ ਹੋਈ ਤਾਂ ਸਭਾ ਲਗਾਈ ਗਈ। ਭੀਮ ਚੰਦ ਬੜ ਸਰਫ ਕਰਾਏ, ਸੈਲ ਨਾ ਸਗਰੇ ਤਬ ਆਏ। ਤਾਂ ਭੀਮ ਚੰਦ ਨੇ ਗਲੀਚੇ ਅਤੇ ਚਾਦਰਾਂ ਵਿਛਾ ਕੇ ਫਰਸ਼ ਤਿਆਰ ਕਰਵਾਇਆ। ਤਦ ਸਾਰੇ ਪਹਾੜੀ ਰਾਜੇ ਇਕੱਠੇ ਹੋ ਕੇ ਆਏ। ਖੜਗ ਸਿਪਰ ਸਰ ਧਨੁਖ ਕਰਾਲੇ, ਆਪਣੇ ਅੰਗ ਸਜਾਏ ਵਿਸਾਲੇ। ਸਾਰੇ ਰਾਜਿਆਂ ਨੇ ਕਿਰਪਾਨਾਂ, ਢਾਲਾਂ, ਵਿਕਰਾਲ ਧਨੁਖ ਬਣਾ ਬਾਣ ਆਪਣੇ ਅੰਗਾਂ ਦੇ ਉੱਤੇ ਸਜਾ ਲਏ। ਪ੍ਰਥਮ ਖਡੂਰੇ ਅਰ ਜਸਵਾਲ, ਗਰਭ ਕਟੋਚੀ ਆਏ ਉਤਾਲ। ਸਭ ਤੋਂ ਪਹਿਲਾਂ ਕਹਿੰਦੇ ਖਡੂਰੀਆ ਤੇ ਜਸਵਾਲ ਰਾਜੇ ਆਏ। ਘੁਮੰਡੀ ਕਟੋਚੀਆ ਬੜੀ ਕਾਹਲੀ ਕਾਹਲੀ ਨਾਲ ਆਇਆ। ਨਾਮ ਘੁਮੰਡ ਚੰਦ ਤਿਸ ਕੇਰਾ, ਬੈਠੇ ਸਭਾ ਬਿਖੈ ਨਿਰਪ ਹੇਰਾ। ਉਹਦਾ ਨਾਮ ਘੁਮੰਡ ਚੰਦ ਸੀ। ਸਭਾ ਵਿੱਚ ਰਾਜੇ ਬੈਠੇ ਰਾਜੇ ਨੂੰ ਵੇਖਿਆ ਤਾਂ ਜੰਮੂ ਨਾਥ ਸਾਹਿਬ ਆਦਿਕ ਆਏ, ਭੀਮ ਚੰਦ ਸਨਮਾਨ ਬਿਠਾਏ। ਜਦ ਜੰਮੂ ਦਾ ਰਾਜਾ ਆਇਆ ਨਾ, ਸਾਰੇ ਰਾਜੇ ਪਹੁੰਚੇ ਤਾਂ ਭੀਮ ਚੰਦ ਨੇ ਸਾਰਿਆਂ ਨੂੰ ਆਦਰ ਸਤਿਕਾਰ ਦੇ ਨਾਲ ਬਿਠਾਉਣਾ ਕੀਤਾ। ਗਨ ਰਾਜਨ ਕੇ ਸਭਾ ਮੰਝਾਰਾ, ਕਹਿਲੂਰੀ ਮਹਿਪਾਲ ਉਚਾਰਾ। ਬਹੁਤ ਰਾਜਿਆਂ ਦੀ ਸਭਾ ਵਿੱਚ ਕਹਿਲੂਰੀ ਰਾਜੇ ਨੇ ਕਿਹਾ, ਸਭ ਕੋ ਹਿਤ ਲਿਹੋ ਹਿਰਦੈ ਵਿਚਾਰੇ, ਪ੍ਰਗਟਿਓ ਸਤਰ ਖਾਲਸਾ ਭਾਰੇ। ਸਾਰਿਆਂ ਦੇ ਹਿੱਤ ਵਿਚਾਰ ਲਵੋ, ਸਾਡਾ ਵੱਡਾ ਵੈਰੀ ਖਾਲਸਾ ਜੋ ਪ੍ਰਗਟ ਹੋਇਆ ਹੈ। ਸਾਮ ਦਾਮ ਔਰ ਭੇਦ ਉਪਾਏ, ਗੁਰ ਕੇ ਸੰਗ ਨ ਇਹ ਬਣ ਆਏ। ਜੇ ਮਿੱਤਰਤਾ ਕਰੇਗਾ ਤਾਂ ਸਾਡੀਆਂ ਖੇਤੀਆਂ ਨੂੰ ਉਜਾੜੇਗਾ, ਜੇ ਧਨ ਦੇ ਕੇ ਵਸ ਕਰਾਂਗੇ ਤਾਂ ਜਾਂ ਵੈਰੀ ਵਿੱਚ ਆਪੋ ਵਿੱਚ ਫੁੱਟ ਪਾਵੇਗਾ। ਕਿਉਂਕਿ ਸਾਮ ਦਾਮ ਔਰ ਭੇਦ, ਇਹ ਸੰਸਾਰ ਨੀਤੀ ਜੋ ਰਣਨੀਤੀ ਹੈ ਨਾ, ਇਹਦੇ ਤਿੰਨ ਭੇਦ ਆ ਕਿ ਜਦੋਂ ਕਿਸੇ ਨੂੰ ਵੀ ਆਪਣੀ ਈਨ ਮਨਾਉਣੀ ਹੈ ਨਾ, ਉਹਨੂੰ ਸਾਮ ਦੇਵੋ, ਸਮਝਾਵੋ, ਉਹਨਾਂ ਪ੍ਰੇਮ ਕਰੋ। ਜੇ ਨਹੀਂ ਸਮਝਦਾ ਦਾਮ ਦਿਓ, ਲਾਲਚ ਦਿਓ ਉਹਨੂੰ। ਨਹੀਂ ਸਮਝਦਾ ਫਿਰ ਭੇਦ ਇਹ ਆ ਵੀ ਅਖੀਰੀ ਨੂਟੀ ਵੀ ਉਹਦੇ ਨਾਲ ਕੁੱਟਮਾਰ ਕਰੋ, ਜ਼ਬਰਦਸਤੀ ਉਹ ਤੋਂ ਉਹ ਚੀਜ਼ ਮਨਾਈ ਜਾਵੇ। ਪਹਿਲਾਂ ਪ੍ਰੇਮ ਨਾਲ, ਫਿਰ ਲਾਲਚ ਨਾਲ, ਫਿਰ ਡੰਡੇ ਨਾਲ। ਤਾਂ ਤਿੰਨੇ ਜਦੋਂ ਭੇਦ ਕੀਤੇ, ਉਹਨਾਂ ਨੇ ਅਪਣਾਉਣਾ ਕੀਤਾ ਵੀ ਕਿਵੇਂ ਨਾ ਕਿਵੇਂ ਇਹ ਤਿੰਨੇ ਕਾਰਜ ਕੀਤੇ ਜਾਣ। ਉਹਨਾਂ ਮਿੱਤਰਤਾ ਬਣਾ ਕੇ ਵੇਖੋ, ਸ਼ਾਮ ਟਾਈਮ ਕਰੋ ਵੀ ਸਾਡੀ ਖੇਤੀ ਨਾ ਉਜਾੜੇ। ਜੇ ਨਹੀਂ ਮੰਨਦਾ ਫਿਰ ਧਨ ਦੇ ਕੇ ਪਾਓ, ਜੇ ਫਿਰ ਵੀ ਨਹੀਂ ਮੰਨਦਾ ਫਿਰ ਕਹਿੰਦੇ ਉਹਦੇ ਨਾਲ ਕਰੀ ਸ਼ਾਮ ਤਬ ਕਰੀ ਕਰਾਵੈ, ਖੇਤੀ ਬਿਰਹੈ ਕੈ ਪਾਕਣ ਪਾਵੈ। ਤਾਂ ਗੁਰੂ ਜੀ ਨੇ ਇਹ ਬਣ ਨਹੀਂ ਆਉਣਾ ਹੈ, ਇਹ ਹੁਣ ਸਾਡੇ ਨਾਲ ਫੁੱਟ ਪੈ ਗਈ ਹੈ, ਇਹਦੇ ਨਾਲ ਸਾਡੀ ਨਹੀਂ ਨਿਭਣੀ। ਬਾਹਰ ਖੜ੍ਹੀ ਸਾਡੀ ਖੇਤੀ ਪੱਕ ਨਹੀਂ ਸਕੇਗੀ, ਕਿਉਂਕਿ ਇਹ ਤਾਂ ਕੱਚੀ ਖੇਤੀ ਵੱਢ ਕੇ ਲੈ ਜਾਂਦੇ, ਸਾਡੇ ਖੇਤਾਂ 'ਚ ਇਹਨਾਂ ਨੇ ਅਨਾਜ ਖੇਤੀ ਹੋਣ ਹੀ ਨਹੀਂ ਦੇਣਾ ਗਾ। ਇਸ ਕਰਕੇ ਸਾਨੂੰ ਇਹ ਜਿਹੜੇ ਤਰੀਕੇ ਰਣਨੀਤੀ ਹੈ ਉਹ ਅਪਣਾਉਣੀ ਚਾਹੀਦੀ ਹੈ। ਦਾਮ ਦੇ ਪੁਨ ਲੂਟੈ ਗ੍ਰਾਮ, ਸਭ ਦਿਸ ਪਾਈ ਧੂਮਣ ਧਾਮ। ਜੇ ਧਨ ਦੇਵੇਗਾ ਤਾਂ ਫਿਰ ਸਾਡੇ ਪਿੰਡਾਂ ਨੂੰ ਲੁੱਟੇਗਾ, ਸਾਰੇ ਪਾਸੇ ਧੂਮਾਂ ਪਾਈਆਂ ਹੋਈਆਂ ਨੇ। ਭੇਦ ਨਾ ਬਨਹਿ ਗੁਰੂ ਸਿੱਖ ਅਹੈ, ਜਿਸਨੂੰ ਨਾਮ ਸਿਮਰਤੇ ਫਰਹਿ। ਤਾਂ ਇਸ ਤਰ੍ਹਾਂ ਇਸ ਕਰਕੇ ਜਿਸ ਨੇ ਨਾਮ ਦਾ ਸਿਮਰਨ ਕਰਦੇ ਹਨ, ਉਸ ਦੇ ਖਿਲਾਫ ਕਿਵੇਂ ਭੇਦ ਹੋ ਸਕਦਾ ਹੈ? ਇਸ ਕਰਕੇ ਗੁਰੂ ਜੀ ਤੇ ਗੁਰੂ ਦੇ ਸਿੱਖਾਂ ਵਿੱਚ ਭੇਦ ਪਾਉਣਾ ਨਹੀਂ ਬਣਦਾ, ਬੜਾ ਮੁਸ਼ਕਲ ਹੈ। ਇਹ ਵਖਾਦ ਕੁਛ ਮੋਹ ਕੋ ਨਾਹੀ, ਸੰਸੈ ਸਭ ਕੈ ਰਾਜਨ ਮਾਹੀ। ਇਹ ਝਗੜਾ ਮੇਰੇ ਇਕੱਲੇ ਵਾਸਤੇ ਨਹੀਂ, ਇਹ ਸਾਰਿਆਂ ਦੇ ਰਾਜਾਂ ਨੂੰ ਖਤਰਾ ਹੈ। ਦਿਨ ਪ੍ਰਤ ਵਧੈ ਪਾਹੁਲ ਹੇਤ, ਆਠੋ ਜਾਮ ਲਰਨ ਸਨ ਹੇਤ। ਪ੍ਰਤੀ ਦਿਨ ਖਾਲਸਾ ਪਾਹੁਲ ਲੈ ਕੇ ਖੰਡੇ ਬਾਟੇ ਦੀ ਵਧਦਾ ਜਾ ਰਿਹਾ, ਅੱਠੇ ਪਹਿਰ ਉਹਨਾਂ ਨੂੰ ਲੜਨ ਨਾਲ ਪਿਆਰ ਹੈ। ਅਬ ਉਪਾਵ ਸਭ ਤੇ ਹੋਏ ਆਵੈ, ਮਿਲੋ ਲਰੋ ਗੁਰਪੁਰਾ ਵਿਛਨਾਵੈ। ਹੁਣ ਸਾਰਿਆਂ ਪਾਸੋਂ ਇਹ ਉਪਾਅ ਹੋ ਸਕਦਾ ਹੈ, ਮਿਲ ਕੇ ਲੜੋ ਤੇ ਅਨੰਦਪੁਰ ਨੂੰ ਖੋਹ ਲਵੋ। ਰੱਖੋ ਚਾਹੈ ਮੇਲ ਸਭ ਰਾਜਨ, ਕਰੈ ਸੁਧਾਰਨ ਆਪਣੇ ਕਾਜਨ। ਸਾਰੇ ਰਾਜਿਆਂ ਨੂੰ ਆਪਸ ਵਿੱਚ ਮੇਲ ਮਿਲਾਪ ਰੱਖਣਾ ਚਾਹੀਦਾ, ਉਹਨਾਂ ਨੂੰ ਆਪਣੇ ਕਾਰਜ ਸੁਧਾਰ ਲੈਣੇ ਚਾਹੀਦੇ ਨੇ। ਸੋ ਅਬ ਚਲਹਿ ਅਨੰਦਪੁਰ ਲਰਬੇ, ਪੁਨ ਸੁਖ ਲਾ ਸਾਥ ਰਾਜ ਨਿਜ ਕਰਬੇ। ਹੁਣ ਅਨੰਦਪੁਰ ਵਿੱਚ ਲੜਨ ਵਾਸਤੇ ਚੱਲਦੇ ਹਾਂ, ਫਿਰ ਸੁੱਖਾਂ ਨਾਲ ਆਪਣਾ ਆਪਣਾ ਕਾਰਜ ਕਰਾਂਗੇ। ਸੋ ਜੋ ਮਿਟਹਿ ਰਹੈ ਨਾ ਆਛੀ ਤਾਹੇ, ਰਿਪ ਸਭ ਕੋ ਨਹਿ ਮੇਲੀ ਕਾਹੇ। ਹੁਣ ਜੋ ਹੁਣ ਰਾਜਾ ਹੁਣ ਪਿੱਛੇ ਹਟਿਆ ਰਹੇਗਾ, ਇਸ ਵਾਸਤੇ ਚੰਗਾ ਨਹੀਂ ਹੈ। ਖਾਲਸੇ ਸਭ ਦਾ ਵੈਰੀ ਹੈ, ਉਹਨਾਂ ਨਾਲ ਕਿਸੇ ਨਾਲ ਮੇਲ ਨਹੀਂ ਰੱਖਣਾ। ਸੁਨਤ ਕਟੋਚ ਖਡੂਰੀ ਕਹੈ, ਰਾਜੇ ਸਕਲ ਮਿਲੈ ਅਬ ਆਹੈ। ਇਹ ਸੁਣ ਕੇ ਕਟੋਚੀਏ ਤੇ ਖੰਡੂਰੀਏ ਨੇ ਕਿਹਾ, ਇੱਥੇ ਹੁਣ ਸਭ ਰਾਜੇ ਇਕੱਠੇ ਹੋਵੋ, ਕਿਸ ਵਾਸਤੇ ਇਹ ਹੁਣ ਚੰਗੀ ਗੱਲ ਨਹੀਂ ਹੈ। ਨੈ ਆਛੀ ਕਿਸ ਕੋ ਏ ਬਾਤ, ਬਿਗਰੈ ਦੇਸ ਰਾਜ ਦਿਨ ਰਾਤ। ਦਿਨ ਰਾਤ ਦੇਸ ਦਾ ਰਾਜਾ ਹੁਣ ਜਿਹੜਾ ਰਾਜ ਦਾ ਪ੍ਰਬੰਧ ਹੈ ਵਿਗੜਦਾ ਜਾਂਦਾ ਹੈ। ਹੋਤ ਪ੍ਰਾਤ ਕੇ ਕੂਚ ਕਰੀਜੈ, ਘੇਰਾ ਅਨੰਦਪੁਰ ਕਰ ਲੀਜੈ। ਸਵੇਰ ਹੋਣ ਤੇ ਕੂਚ ਕਰੋ ਅਤੇ ਅਨੰਦਪੁਰ ਨੂੰ ਜਿਹੜਾ ਹੈ ਉਹ ਘੇਰਾ ਪਾਇਆ ਜਾਵੇ। ਐਸੇ ਅਪਰ ਥਲ ਗੁਰੂ ਨਿਕਾਸੋ, ਤਿਤਕ ਸਿੱਖ ਲਰ ਸਗਲ ਬਿਨਾਸੋ। ਤੇ ਗੁਰੂ ਜੀ ਨੂੰ ਉੱਥੋਂ ਕੱਢ ਦੇਵੋ, ਕਿਸੇ ਹੋਰ ਥਾਂ ਜਾ ਕੇ ਰਹਿਣ ਅਤੇ ਸਾਰੇ ਸਿੰਘਾਂ ਨੂੰ ਲੜਨ ਤੇ ਖਤਮ ਕਰ ਦੇਵੋ। ਕਹਿਓ ਕੇਸਰੀ ਚੰਦ ਸਭਨ ਮੈਂ, ਕੌਣ ਮਰੈ ਗੋ ਭਰਾਤ ਰਣ ਮੈਂ। ਫਿਰ ਕੇਸਰੀ ਚੰਦ ਨੇ ਕਹਿਣਾ ਕੀਤਾ ਕਿ ਭਰਾਵਾ, ਜੇ ਜੰਗ ਵਿੱਚ ਕੌਣ ਵਾਪਸ ਮੁੜੇਗਾ? ਤਨ ਮਨ ਧਨ ਕਰ ਸਗਲੇ ਲਰੈ, ਧਰੈ ਅਗਰ ਪਗ ਪਾਛ ਨਾ ਮੁਰੈ। ਤਾਂ ਮਨ ਤਨ ਅਤੇ ਧਨ ਕਰਕੇ ਸਾਰੇ ਲੜਦੇ ਨੇ। ਜਿਹੜੇ ਸੀਸ ਤੇ ਪੱਗ ਧਰਦੇ ਹਨ, ਉਹ ਪਿੱਛੇ ਨਹੀਂ ਮੁੜਨਗੇ। ਇਤਿਆਦਿਕ ਕਹਿ ਸਭਨੈ ਮਾਹੀ, ਉਠੀ ਸਭਾ ਜੇ ਨਿਜ ਨਿਜ ਥਾਨੀ। ਇਸ ਪ੍ਰਕਾਰ ਹੁਣ ਸੁਣ ਕੇ ਸਾਰਿਆਂ ਨੇ ਮੰਨ ਲਿਆ। ਸਾਰੇ ਸਭਾ ਵਿੱਚੋਂ ਉੱਠ ਕੇ ਆਪਣੇ ਆਪਣੇ ਟਿਕਾਣਿਆਂ ਤੇ ਪਹੁੰਚਦੇ ਐ। ਲਰਨ ਸਮਾਜ ਤਿਆਗ ਅਬ ਕਰਿਓ, ਪੈਦਲ ਅਸਵਾਰਨ ਦਲ ਜੁਰਿਓ। ਫਿਰ ਸਾਰੀ ਲੜਾਈ ਵਾਸਤੇ ਸਾਰਾ ਸਾਜੋ ਸਮਾਨ ਇਕੱਠਾ ਕੀਤਾ ਗਿਆ। ਘੋੜ ਸਵਾਰ, ਪੈਦਲ ਜਿਹੜੀ ਕਰਨ ਵਾਲੀ ਸੈਨਾ ਸੀ, ਸਾਰਿਆਂ ਨੂੰ ਜੋੜਿਆ ਗਿਆ। ਗੁਲਕਾ ਬਨ ਬਰੂਦ ਬਹੁ ਦੇਤ, ਨਿਜ ਨਿਜ ਮਿਸਲਣ ਬਣੇ ਸੁਚੇਤ। ਬਹੁਤ ਗੋਲੀਆਂ ਸਿੱਕਾ ਇਕੱਠਾ ਕੀਤਾ ਗਿਆ। ਸਾਰੇ ਆਪਣੇ ਆਪਣੇ ਮਿਸਲਾਂ ਵਿੱਚ ਸੁਚੇਤ ਹੋ ਗਏ। ਸਗਰੀ ਕਾ ਰਾਤ ਕਰੀ ਸਭ ਤਿਆਰੀ, ਨਿੰਦਰਾ ਅਲਪ ਬਿਲੋਚਨ ਧਾਰੀ। ਸਾਰੀ ਰਾਤ ਤਿਆਰੀ ਕੀਤੀ ਅਤੇ ਨੈਣ ਥੋੜ੍ਹੇ ਨਿੰਦਰਾਵਲੇ ਹੋ ਗਏ। ਭਈ ਪ੍ਰਾਤ ਆਲਸ ਕੋ ਟਾਰਾ, ਭੀਮ ਚੰਦ ਵਜਾਵੈ ਨਗਾਰਾ। ਸਵੇਰ ਹੋਣ ਤੇ ਸਾਰਿਆਂ ਨੂੰ ਆਲਸ ਨੂੰ ਛੱਡਣਾ ਪਿਆ, ਕਿਉਂਕਿ ਭੀਮ ਚੰਦ ਨੇ ਨਗਾਰੇ ਤੇ ਚੋਟਾਂ ਲਾਤੀਆਂ। ਕਰ ਇਸ਼ਨਾਨ ਬਸਤਰ ਕੋ ਪਾਏ, ਖੜਗ ਸਿਪਰ ਆਪਣੇ ਅੰਗ ਲਾਏ। ਤਾਂ ਸਾਰਿਆਂ ਨੇ ਉੱਠ ਕੇ ਇਸ਼ਨਾਨ ਪਾਣ ਕੀਤਾ ਤੇ ਆਪਣੇ ਸਰੀਰ ਦੇ ਉੱਤੇ ਢਾਲਾਂ, ਕਿਰਪਾਨਾਂ, ਸ਼ਸਤਰਾਂ ਨੂੰ ਸਜਾਉਣਾ ਕਰਿਆ ਹੈ। ਚੜ੍ਹ ਗਜ ਪਰ ਲੇ ਰਾਜਨ ਸੰਗ, ਸਭ ਕੇ ਦੁਬਦ ਬਜੇ ਉਤੰਗ। ਹਾਥੀਆਂ ਉੱਤੇ ਚੜ੍ਹ ਕੇ ਦੂਸਰਿਆਂ ਰਾਜਿਆਂ ਨੂੰ ਆਪਣੇ ਨਾਲ ਲਿਆ ਤੇ ਸਾਰੇ ਰਾਜਿਆਂ ਦੇ ਨਗਰ ਦੇ ਬੜੀ ਉੱਚੀ ਨਗਾਰੇ ਵਜਾਉਣੇ ਕੀਤੇ। ਇੱਕ ਦੋਇ ਕੋਸ ਚਲੇ ਤਬ ਆਇਓ, ਬਾਹਰ ਨਿਕਸ ਕਰ ਸਿਵਲ ਲਗਾਇਓ। ਜਦ ਇੱਕ ਦੋ ਕੋਹ ਬਾਹਰ ਨਿਕਲ ਆਏ ਤਾਂ ਤੰਬੂ ਲਾਏ ਗਏ। ਮਿਲ ਰਾਜੇ ਗਣ ਪੱਤਰ ਲਿਖਾਇਓ, ਦੂਤ ਹਾਥ ਤਤਕਾਲ ਪਠਾਇਓ।
ਸਾਰੇ ਰਾਜਿਆਂ ਨੇ ਮਿਲ ਕੇ ਫਿਰ ਪੱਤਰ ਲਿਖਿਆ, ਇੱਕ ਦੂਤ ਦੇ ਹੱਥ ਦੇ ਕੇ ਤੁਰੰਤ ਭੇਜ ਦਿੱਤਾ। ਆਗੇ ਸਤਿਗੁਰ ਸੁਣ ਸੁਧ ਸਾਰੀ, ਕਰੀ ਜੁੱਧ ਕੀ ਸਭ ਵਿਧੀ ਤਿਆਰੀ। ਉਧਰ ਸਤਿਗੁਰੂ ਪਾਤਸ਼ਾਹ ਕਲਗੀਧਰ ਮਹਾਰਾਜ ਧੰਨ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਅੰਤਰਜਾਮੀ ਸਾਰਾ ਕੁਝ ਜਾਣਦੇ ਹੋਏ ਵੀ ਖਬਰਾਂ ਨੂੰ ਸੁਣ ਕੇ ਆਪਣੇ ਖਾਲਸੇ ਨੂੰ ਆਵਾਜ਼ ਦੇ ਦਿੱਤੀ ਵੀ ਖਾਲਸਾ ਜੀ, ਜੋ ਟਿੱਡੀ ਦਲ ਹੈ ਉਹ ਚੜ੍ਹਿਆ ਆਉਂਦਾ, ਤੁਸੀਂ ਵੀ ਤਿਆਰੀ ਕਰ ਲਓ। ਬੈਠੇ ਹੋਤੇ ਦੀਵਾਨ ਮਝਾਰਾ, ਪਾਸ ਖਾਲਸਾ ਸੋਭ ਉਦਾਰਾ। ਗੁਰੂ ਜੀ ਦੀਵਾਨ ਸਜਾ ਕੇ ਬੈਠੇ, ਪਾਸ ਖਾਲਸਾ ਸੁਸ਼ੋਭਿਤ ਹੈ। ਪਹੁੰਚਿਓ ਪੱਤਰ ਖੋਲਿਓ ਪਠਾਏ, ਧੁਨ ਉੱਚੀ ਤੇ ਸਭ ਨੂੰ ਸੁਣਾਏ। ਜਦ ਪਹਾੜੀ ਰਾਜਿਆਂ ਦਾ ਦੂਤ ਚਿੱਠੀ ਲੈ ਕੇ ਪਹੁੰਚਿਆ ਨਾ, ਤਾਂ ਬੜੀ ਉੱਚੀ ਆਵਾਜ਼ ਦੇ ਵਿੱਚ ਉਹਨੇ ਪੜ੍ਹ ਕੇ ਸੁਣਾਉਣਾ ਕੀਤਾ। ਸੁਣੋ ਗੁਰੂ ਜੀ ਥਾਨ ਹਮਾਰਾ, ਜਹ ਅਨੰਦਪੁਰ ਬਸਿਓ ਤੁਮਾਰਾ। ਐ ਗੁਰੂ ਜੀ ਸੁਣਨਾ ਕਰੋ, ਜਿੱਥੇ ਤੁਸੀਂ ਅਨੰਦਪੁਰ ਵਸਾਇਆ ਹੈ, ਜਗ੍ਹਾ ਇਹ ਥਾਂ ਇਹ ਭੂਮੀ ਸਾਡੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਲੀਨੰ, ਹਮ ਕੋ ਕਈ ਬੇਰ ਧਨ ਦੀਨੰ। ਤੁਹਾਡੇ ਪਿਤਾ ਜੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਹ ਥਾਂ ਲਿਆ ਸੀ, ਸਾਨੂੰ ਕਈ ਵਾਰ ਧਨ ਦਿੱਤਾ ਹੈ। ਜਬ ਕੋ ਬਾਸ ਆਪ ਨੇ ਕਰਿਓ, ਤਬ ਕੋ ਦਿਓ ਨਾ ਕਹੈ ਮਨ ਧਰਿਓ। ਜਦ ਤੋਂ ਤੁਸੀਂ ਇਸ ਥਾਂ ਤੇ ਵਾਸਾ ਕੀਤਾ, ਤੁਹਾਡੇ ਪਿਤਾ ਜੀ ਚਲੇ ਗਏ ਤੇ ਤੁਸੀਂ ਸਾਨੂੰ ਇਹ ਧਨ ਦੀ ਇਸ ਥਾਂ ਦੀ ਬਾਬਤ ਕੋਈ ਧਨ ਨਹੀਂ ਦਿੱਤਾ, ਕੋਈ ਕਰ ਨਹੀਂ ਦਿੱਤਾ, ਆਪਣੀ ਤੁਸੀਂ ਮਰਜ਼ੀ ਕਰ ਰਹੇ ਹੋ। ਅਬ ਹੈ ਆਪਣੋ ਪੰਥ ਉਪਾਇਓ, ਹਥਿਆਰਨ ਕੋ ਹਾਥ ਗਰਾਇਓ। ਤੇ ਹੁਣ ਤੁਸੀਂ ਆਪਣਾ ਖਾਲਸਾ ਪੰਥ ਜਿਹੜਾ ਉਹ ਪੈਦਾ ਕਰ ਦਿੱਤਾ ਹੈ, ਉਹਨਾਂ ਨੂੰ ਹਥਿਆਰ ਪਕੜਾ ਦਿੱਤੇ ਨੇ। ਲੂਟ ਕੂਟ ਕਰ ਦੂਨ ਉਜਾਰੀ, ਲਰਨ ਮਰਨ ਨਿਤ ਧੂਮ ਉਤਾਰੀ। ਲੁੱਟ ਕੁੱਟ ਕੇ ਸਾਡੀ ਦੂਣ ਉਜਾੜੀ ਹੈ, ਲੜਨ ਮਰਨ ਦੀ ਨਿਤ ਤੁਸੀਂ ਧੂਮ ਮਚਾਈ ਹੋਈ ਹੈ। ਅਬ ਲੇ ਮੈਂ ਕੀਨਸ ਬਹੁ ਟਾਰਾ, ਦੇਨ ਰਹਿਓ ਤਨ ਦੇਸ਼ ਉਜਾਰਾ। ਹੁਣ ਤੱਕ ਤਾਂ ਅਸੀਂ ਬਹੁਤ ਟਾਲਾ ਕਰ ਲਿਆ, ਸਾਨੂੰ ਧਨ ਦੇਣ ਤੇ ਕਿਤੇ ਰਿਹਾ, ਸਗੋਂ ਹੁਣ ਸਾਡਾ ਦੇਸ਼ ਤੁਸੀਂ ਉਜਾੜਤਾ। ਸਾਨੂੰ ਧਨ ਤਾਂ ਨਹੀਂ ਦਿੱਤਾ ਸਾਡੀ ਜਗ੍ਹਾ ਵਾਸਤੇ, ਉਲਟਾ ਤੁਸੀਂ ਸਾਨੂੰ ਹੀ ਲੁੱਟਣ ਲੱਗ ਗਏ। ਕੇਤਕ ਹਮਰੇ ਸੋ ਪਾਟਕ ਪਾਏ, ਨਿਤਕ ਲਰੇ ਪਰੇ ਘਾਲਣ ਦੁਖ ਪਾਏ। ਕਈ ਸਾਡੇ ਸੂਰਵੀਰ ਤੁਸੀਂ ਮਾਰ ਦਿੱਤੇ, ਕਈਆਂ ਨੂੰ ਘਾਇਲ ਕਰਕੇ ਦੁੱਖ ਪਹੁੰਚਾਇਆ। ਅਬ ਜੇ ਕਰ ਰਸ ਰਖਿਓ ਚਾਹਤ, ਬਸਨ ਅਨੰਦਪੁਰ ਬਿਖੈ ਉਮਾਵਤ। ਹੁਣ ਜੇ ਰਾਸ ਰੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਅਨੰਦਪੁਰ ਵਿੱਚ ਜੋ ਰਹਿਣਾ ਚਾਹੁੰਦੇ ਹੋ ਤਾਂ ਦਇਆ ਕਰੋ ਦੀਜੈ ਸਭ ਦਾਮੂ, ਬਸੋ ਆਪ ਬਿਗਰੈ ਸਭ ਕਾਮੂ। ਜੇ ਤੁਸੀਂ ਹੁਣ ਧਰਤੀ ਤੇ ਰਹਿਣਾ ਚਾਹੁੰਦੇ ਹੋ, ਅਨੰਦਪੁਰ 'ਤੇ ਵਾਸਾ ਕਰਨਾ ਚਾਹੁੰਦੇ ਹੋ, ਤਾਂ ਉਹਦੇ ਵਾਸਤੇ ਤੁਹਾਨੂੰ ਧਨ ਦੇਣਾ ਪਵੇਗਾ, ਫੇਰ ਤੁਸੀਂ ਇੱਥੇ ਵਸੋਗੇ, ਕੋਈ ਕੰਮ ਵਿਗਾੜਨਾ ਨਹੀਂ ਪਵੇਗਾ। ਸਾਡੇ ਖੇਤ ਲੁੱਟਣੋਂ ਤੁਹਾਨੂੰ ਛੱਡਣੇ ਪੈਣਗੇ। ਨਹਿ ਤਾਂ ਕ੍ਰੋਧ ਵਧਿਓ ਜੋ ਜੁੱਧ, ਹਿਰਦੈ ਸੁਧ ਵਿਚਾਰੋ ਬੁੱਧ।
ਨਾ ਤਾਂ ਕ੍ਰੋਧ ਵਧਿਆ, ਨਾ ਯੁੱਧ ਹੋਵੇਗਾ। ਆਪਣੇ ਦਿਲਾਂ ਵਿੱਚ ਇਸ ਬਾਰੇ ਵਿਚਾਰ ਕਰ ਲਵੋ। ਉਤ ਤੁਰਕਣ ਸਨ ਬੈਰ ਤੁਮਾਰਾ, ਇਤ ਹਮ ਸਾਥ ਬਧੀ ਬੋਰਾਰਾ। ਉਧਰ ਤੁਰਕਾਂ ਦੇ ਨਾਲ ਸਾਡਾ ਵੈਰ ਹੈ, ਇਧਰ ਸਾਡੇ ਨਾਲ ਵੀ ਬਹੁਤ ਝਗੜਾ ਵਧਿਆ ਹੋਇਆ ਹੈ। ਦੋਨੋਂ ਦਿਸ ਤੇ ਦਲ ਉਮੜਾਏ, ਸਭ ਜਗ ਸਪਟ ਤੁਮਰੋ ਪਰ ਧਾਵੈ। ਦੋਨੋਂ ਪਾਸਿਆਂ ਤੋਂ ਦਲ ਚੜ੍ਹ ਕੇ ਆ ਰਹੇ ਹਨ। ਸਾਰੇ ਜੰਗ ਦੇ ਸੂਰਬੀਰ ਤੁਹਾਡੇ ਤੇ ਹਮਲਾ ਕਰਨ ਵਾਸਤੇ ਪਹੁੰਚ ਰਹੇ ਨੇ। ਪਰਹਿ ਭੀਰ ਨਹਿ ਕਛ ਬਨਾਵੈ, ਘੇਰੇ ਜਾਓ ਨਾ ਨਿਕਸਨ ਪਾਵੈ। ਜਦ ਵਿਪਤਾ ਪਵੇਗੀ ਤਾਂ ਫਿਰ ਕੁਝ ਨਹੀਂ ਹੋਵੇਗਾ, ਘੇਰਾ ਹੋ ਜਾਵੇਗਾ, ਤੁਹਾਨੂੰ ਬਾਹਰ ਨਿਕਲਣ ਵਾਸਤੇ ਜਗ੍ਹਾ ਨਹੀਂ ਮਿਲੇਗੀ। ਜਾਤੇ ਦੀਜੈ ਦੌਲਤ ਅਬੈ, ਆਗੈ ਪੰਥ ਵਰਜ ਰਖ ਸਭੈ। ਤਾਂ ਇਸ ਕਰਕੇ ਜੇ ਹੁਣ ਤੁਸੀਂ ਚੰਗੀ ਚਾਹੁੰਦੇ ਹੋ ਤਾਂ ਸਾਨੂੰ ਬਹੁਤ ਸਾਰਾ ਧਨ ਇਕੱਤਰ ਕਰਕੇ ਦੇਵੋ ਤੇ ਆਪਣੇ ਖਾਲਸੇ ਨੂੰ ਰੋਕ ਲਵੋ। ਤਜੋ ਜੰਗ ਕੀ ਰੀਤ ਭਿਆਨਾ, ਜਿਸ ਮੈਂ ਨਿਤ ਬਧੈ ਬਿਧ ਨਾਨਾ। ਜੰਗ ਦੀ ਭਿਆਨਕ ਰੀਤੀ ਨੂੰ ਛੱਡੋ, ਜਿਸ ਵਿੱਚ ਸਦਾ ਕਈ ਪ੍ਰਕਾਰ ਦੇ ਦੁੱਖ ਹੀ ਮਿਲਿਆ ਹੈ। ਆਪਣੇ ਪਿਤ ਸਮਾਨ ਬਣ ਰਹੀਐ, ਸੰਗਤ ਤੇ ਅਕਰੋਰ ਗਣ ਲਹੀਐ। ਆਪਣੇ ਪਿਤਾ ਵਾਂਗ ਬਣ ਕੇ ਰਹੋ ਸ਼ਾਂਤੀ ਦੂਤ, ਆਪਣੀ ਸੰਗਤ ਪਾਸੋਂ ਉਪਹਾਰ ਪ੍ਰਾਪਤ ਕਰੋ, ਉਹਨਾਂ ਨੂੰ ਜੰਗ ਵਾਸਤੇ ਨਾ ਤਿਆਰ ਕਰੋ। ਹਮ ਕੋ ਦਰਬ ਬਰਖ ਪਤ ਦੀਜੈ, ਹੋਏ ਸੁਖ ਦਾਊ ਸਮਾਂ ਬਤੀਜੈ। ਸਾਨੂੰ ਦਾਨ ਜਿਹੜਾ ਧਨ ਆ ਪ੍ਰਤੀ ਸਾਲ ਦੇ ਹਿਸਾਬ ਦੇ ਨਾਲ ਦੇਵੋ, ਤਾਂ ਸੁੱਖ ਨਾਲ ਤੁਸੀਂ ਸਮਾਂ ਬਤੀਤ ਕਰ ਸਕਦੇ ਹੋ। ਨਹਿ ਤਾਂ ਛੋਡੋ ਭੂਮ ਹਮਾਰੀ, ਗਮਨ ਕਰੋ ਜਾਹੇ ਇੱਛ ਤੁਮਾਰੀ। ਤੇ ਜੇ ਧਨ ਸਾਨੂੰ ਨਹੀਂ ਦੇਣਾ ਤਾਂ ਉਸ ਵਾਸਤੇ ਜਿਹੜੀ ਸਾਡੀ ਧਰਤੀ, ਸਾਡੀ ਜਿਹੜੀ ਜਗ੍ਹਾ ਵਾ, ਉਹਨੂੰ ਛੱਡ ਕੇ ਚਲੇ ਜਾਵੋ, ਤੁਹਾਡੀ ਇੱਛਾ ਹੈ ਜੋ ਕਰਨਾ। ਅਬ ਪਹੁੰਚੋ ਮੈਂ ਨਿਕਟ ਤੁਮਾਰੇ, ਚਮੂਹ ਸਮੂਹ ਮਿਲੈ ਨਿਰਪ ਸਾਰੇ। ਹੁਣ ਮੈਂ ਤੁਹਾਡੇ ਬਹੁਤ ਨੇੜੇ ਪਹੁੰਚ ਰਿਹਾ ਹਾਂ, ਸਾਰੇ ਰਾਜਿਆਂ ਦੀ ਸੈਨਾ ਮੇਰੇ ਨਾਲ ਹੈ। ਛੀਨ ਸਕਲ ਕੱਢ ਹੈ ਹਉ ਬਾਹਰ, ਬਿਨਾ ਬਿਲੰਬ ਜਾਣੀਏ ਜਾਹਰ। ਸਭ ਕੁਝ ਖੋਹ ਕੇ ਬਾਹਰ ਕੱਢ ਦੇਵਾਂਗੇ ਤੇ ਆਪਣੇ ਆਪ ਨੂੰ ਪ੍ਰਗਟ ਰੂਪ ਵਿੱਚ ਕਿਸੇ ਆਸਰੇ ਤੋਂ ਬਗੈਰ ਜਾਣੋ। ਇਮ ਰਾਜਨ ਕੋ ਲਿਖਾ ਸੁਣਾਇਓ, ਸਤਿਗੁਰੂ ਹਿਰਦੈ ਕ੍ਰੋਧ ਬਿਰਧਾਇਓ। ਇਸ ਪ੍ਰਕਾਰ ਰਾਜਿਆਂ ਦੀ ਲਿਖਤ ਨੂੰ ਉਹਨਾਂ ਦੇ ਭੇਜੇ ਹੋਏ ਦੂਤ ਨੇ ਸੁਣਾਉਣਾ ਕੀਤਾ ਤਾਂ ਸਤਿਗੁਰ ਦੇ ਹਿਰਦੇ ਅੰਦਰ ਬਹੁਤ ਕ੍ਰੋਧ ਨੇ ਵਾਧਾ ਕਰਿਆ। ਉੱਤਰ ਲਿਖਵੇ ਸਭਨੇ ਸੁਣਾਵੈ, ਧੁਨ ਉੱਚੀ ਪ੍ਰਭ ਕੀਨ ਬਤਾਵੈ। ਫਿਰ ਉਸ ਪੱਤਰ ਦਾ ਉੱਤਰ ਲਿਖ ਕੇ ਮਹਾਰਾਜ ਨੇ ਸਭ ਨੂੰ ਸੁਣਾਇਆ। ਗੁਰੂ ਜੀ ਵੀ ਬੜੀ ਉੱਚੀ ਆਵਾਜ਼ ਵਿੱਚ ਸਾਰਿਆਂ ਨੂੰ ਦੱਸਣਾ ਕੀਤਾ।
ਦੋਹਰਾ। ਸ਼੍ਰੀ ਕਲਗੀਧਰ ਗਰਜ ਕੈ ਮੇਘ ਮਿਦਨ ਬੁਲੰਦ। ਤਾਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬੜੀ ਬੁਲੰਦ ਆਵਾਜ਼ ਦੇ ਵਿੱਚ ਗਰਜ ਕੇ ਉੱਤਰ ਲਿਖਵਾਇਆ। ਉੱਤਰ ਦਿਓ ਲਿਖੈ ਕਰ ਸੋਕ ਦੇ ਨਰਿਪ ਬ੍ਰਿੰਦ, ਕਿ ਜਿਸ ਨੇ ਵੈਰੀਆਂ ਨੂੰ ਬਹੁਤ ਦੁੱਖ ਪਹੁੰਚਾਉਣਾ ਕੀਤਾ। ਚੌਪਈ। ਸੁਣਿਓ ਭੀਮ ਚੰਦ ਅਭਿਮਾਨੀ, ਸਭ ਰਾਜਨ ਸੁਨ ਦਿਓ ਬਖਾਨੀ। ਕਹਿ ਘਮੰਡੀ ਭੀਮ ਚੰਦ ਸੁਣ ਲਾ, ਸਾਰੇ ਰਾਜੇ ਨੂੰ ਇਹ ਕਹਿ ਦੇਵੀਂ, ਹਮ ਤੇ ਜਾਮ ਚਹੈ ਜੇ ਲੈਵੋ, ਖੜਗ ਧਾਰ ਸੋ ਕਰ ਕੈ ਦੈਵੋ। ਜੇ ਸਾਥੋਂ ਧਨ ਲੈਣਾ ਚਾਹੁੰਦਾ ਤਾਂ ਸਾਡੇ ਨਾਲ ਤੇਰੀ ਫੌਜ ਆ ਕੇ ਜੰਗ ਕਰ ਲੈ। ਤੋਮਰ ਤੀਰ ਸਾਂਗਣ ਅਨੀ, ਇਨ ਤੈ ਦੈ ਹਉ ਭੇਦੋ ਅਣੀ। ਤੇਜੀਆਂ ਤੀਰਾਂ ਬਰਛਿਆਂ ਨਾਲ ਤੇਰੀ ਸੈਨਾ ਨੂੰ ਬੰਨ੍ਹ ਕੇ ਰੱਖ ਦਿਆਂਗੇ ਅਸੀਂ, ਸਾਡਾ ਧਨ ਤਾਂ ਇਹੀ ਹੈ। ਸਗਲ ਤੁਫੰਗ ਬਰਖਾ ਗੁਲਕਨ, ਇਨ ਤੇ ਪਰਖਣ ਕਰ ਧਨ ਅਰਗਨ। ਬੰਦੂਕਾਂ ਦੀਆਂ ਗੋਲੀਆਂ ਵਰਖਾ ਵਾਂਗ ਵਧਾ ਦਿਆਂਗੇ, ਇਹਨਾਂ ਤੋਂ ਪਰਖਣ ਦੇ ਕੱਟਣਾ ਦੇ ਅਣਗਿਣਤ ਤੈਨੂੰ ਰੁਪਈਏ ਮਿਲ ਜਾਣਗੇ। ਮੂਢਣ ਅਜਾਣ ਨਾ ਤੁਮ ਸਮ ਕੋਈ, ਚਾਹੈ ਦਰਬ ਲਿਹੋ ਸਨਮੁਖ ਹੋਈ। ਮਹਾਰਾਜ ਕਹਿੰਦੇ ਜੇ ਧਨ ਲੈਣਾ ਨਾ ਭੀਮ ਚੰਦ, ਅਸੀਂ ਨੇਜੇ ਤਲਵਾਰਾਂ ਚਲਾ ਦਿੰਦੇ ਹਾਂ, ਬੰਨ੍ਹ ਕੇ ਰੱਖ ਦਿੰਦੇ ਹਾਂ, ਮੁੜ ਕੇ ਉਹੀ ਚੁਣ ਕੇ ਕਿਰਪਾਨਾਂ, ਉਹੀ ਚੁਣ ਕੇ ਤੀਰ ਬਰਛੇ ਵੇਚ ਕੇ ਉਹ ਤੋਂ ਧਨ ਪ੍ਰਾਪਤ ਕਰ ਲਈਂ। ਜੇ ਚਾਹੁੰਨਾ ਸਹਿ ਲੇਗਾ, ਗੋਲੀਆਂ ਦੀ ਵਰਖਾ ਕਰ ਦਿੰਦੇ ਹਾਂ, ਅਣਗਿਣਤ ਰੁਪਈਏ ਉਹਦੇ ਵੀ ਤੈਨੂੰ ਪਿੱਤਲ ਦੇ ਮਿਲ ਜਾਣਗੇ। ਇਸ ਤਰ੍ਹਾਂ ਮਹਾਰਾਜ ਉਹ ਜਵਾਬ ਦੇਣਾ ਕਰਦੇ ਆ ਕਿ ਤੇਰੇ ਵਰਗੇ ਕਈ ਮੂਰਖ ਅਜਾਣ ਨਹੀਂ, ਅਸੀਂ ਨਹੀਂ ਹਾਂ। ਜੇ ਤੈਨੂੰ ਰੁਪਏ ਚਾਹੁੰਦਾ ਤਾਂ ਸਾਡੇ ਸਾਹਮਣੇ ਹੋ ਕੇ ਆ ਕੇ ਲੜ। ਮੂਢ ਅਜਾਣ ਤੁਮ ਸਮ ਕੋਈ, ਚੜੈ ਦਰਬ ਲਿਹੋ ਸਨਮੁਖ ਹੋਈ। ਬਜੈ ਲੋਹ ਸੋ ਲੋਹ ਜੁਝਾਰੇ, ਲਿਓ ਪਰਖ ਤਬ ਦਾਮ ਕਰਾਰੇ। ਜਦ ਸੂਰਮਿਆਂ ਦਾ ਲੋਹੇ ਦੇ ਨਾਲ ਲੋਹਾ ਖੜਕੂਗਾ, ਆਹਮੋ ਸਾਹਮਣੇ ਹੋ ਕੇ ਲੜਨਗੇ, ਤਾਂ ਫਿਰ ਕਹਿੰਦੇ ਰੁਪਈਏ ਤੂੰ ਫਿਰ ਪਰਖ ਲਈਂ। ਕੌਣ ਸਨੇਹ ਰਹਿਓ ਅਬ ਤੈਸੋ, ਕਰਬੋ ਚਾਹਤ ਆਨ ਕਰੇਸੋ। ਤੇ ਹੁਣ ਤੇਰੇ ਨਾਲ ਕਿਹੜਾ ਪਿਆਰ ਬਾਕੀ ਰਹਿ ਗਿਆ, ਜਿਹੜਾ ਆ ਕੇ ਹੁਣ ਤੂੰ ਕਰਨਾ ਚਾਹੁੰਦਾ? ਨਤ ਮਤ ਸਮਝਾਵੋ ਬਣੀਐ ਸੁਣਿਓ, ਪਰੋ ਸਰਨ ਆਵੋ ਬਚ ਮਾਨੋ। ਨਹੀਂ ਤਾਂ ਬੁੱਧੀ ਵਿੱਚ ਸਮਝ ਕੇ ਸਿਆਣੇ ਬਣੋ, ਬਚਨ ਮੰਨ ਕੇ ਸ਼ਰਨ ਆ ਜਾਓ। ਜੁਗ ਲੋਕਨ ਕੇ ਸੁਖ ਕੋ ਲਹੀਐ, ਸ਼ਰਨ ਖਾਲਸੇ ਕੀ ਪਰ ਰਹੀਐ। ਸ਼ਰਨ ਫੜ ਕੇ ਦੋਹਾਂ ਲੋਕਾਂ ਸੁੱਖ ਪ੍ਰਾਪਤ ਕਰ ਲਾ, ਖਾਲਸੇ ਦੀ ਸ਼ਰਨ ਪੈ ਜਾ।
ਹਠ ਹੰਕਾਰ ਛੋਰ ਮਨ ਮਧੇ, ਮਿਲੋ ਆਨ ਕਰਹਿ ਬੁੱਧ ਸੁਧੇ। ਆਪਣੇ ਮਨ ਵਿਚਾਲੇ ਹਠ ਅਤੇ ਹੰਕਾਰ ਨੂੰ ਛੱਡ ਦੇ, ਆਪਣੀ ਬੁੱਧੀ ਨੂੰ ਸ਼ੁੱਧ ਕਰਕੇ ਮਿਲ। ਗੁਰੂ ਘਰ ਤੇ ਚਾਹੋ ਸੋ ਪਾਵੋ, ਰਾਜ ਸਮਾਜ ਭਲੇ ਬਿਰਧਾਵੋ। ਗੁਰੂ ਜੀ ਘਰੋਂ ਜੋ ਤੂੰ ਚਾਹੇ ਉਹ ਪਾ ਸਕਦਾ ਹੈ, ਰਾਜ ਸਮਾਜ ਭਲੀ ਪ੍ਰਕਾਰ ਤੂੰ ਆਪਣਾ ਵਧਾ ਸਕਦਾ ਹੈ। ਜੇ ਅਭਿਮਾਨ ਅਧਿਕ ਤਬ ਮਨ ਮੈਂ, ਬਾਛਤ ਮੇਲ ਕਰੋ ਚਹਿ ਰਣ ਮੈਂ। ਜੇ ਤੇਰੇ ਮਨ ਵਿੱਚ ਕੋਈ ਵੱਡਾ ਭਿਆਨਕ ਅਭਿਮਾਨ ਹੈ ਨਾ, ਤਾਂ ਉਹ ਮਨ ਭਾਉਂਦਾ ਰਣ ਖੇਤਰ ਵਿੱਚ ਤੂੰ ਮੇਲ ਕਰ ਲੈ। ਤੇਰਾ ਜਿਹੜਾ ਭੁਲੇਖਾ ਮਨ ਦੇ ਵਿੱਚ ਪਤਾ ਨਹੀਂ ਕੀ ਪਾਲੀ ਬੈਠਾ ਹੈ, ਤੇਰਾ ਕੱਢ ਦਿੰਦੇ ਆ। ਮੁਕਰਮ ਨਿੰਦ ਗੁਰੂ ਘਰ ਆਹੈ, ਹਿਰਦੈ ਭਾਵਨਾ ਤਿਮ ਫਲ ਲਹੈ। ਸ਼ੀਸ਼ੇ ਵਾਂਗ ਇਹ ਗੁਰੂ ਘਰ ਹੈ, ਜਿਵੇਂ ਹਿਰਦੇ ਦੀ ਭਾਵਨਾ ਹੈ ਉਸੇ ਤਰ੍ਹਾਂ ਹੀ ਫਲ ਪ੍ਰਾਪਤ ਹੁੰਦਾ ਹੈ। ਜਿਵੇਂ ਸੰਸਾਰ ਦੇ ਆਪਣੇ ਪਿੰਡਾਂ ਦੀ ਕਹਾਵਤ ਹੈ ਨਾ ਵੀ ਖੂਹ ਜਿਹੋ ਜਿਹੀ ਆਵਾਜ਼ ਦੇਈਏ ਵਾਪਸ ਉਹੋ ਜਿਹੀ ਆਉਂਦੀ ਹੈ। ਜਿਹੋ ਜਿਹਾ ਗੱਲ ਕਰੋਗੇ, ਕਹਿੰਦੇ ਜਿਹੋ ਜਿਹੀ ਭਾਵਨਾ ਲੈ ਕੇ ਤੂੰ ਗੁਰੂ ਘਰ ਆਇਆ ਭੀਮ ਚੰਦ, ਉਹੋ ਜਿਹਾ ਹੀ ਫਲ ਪਾ ਲਏਗਾ ਫਿਰ। ਸੇਵਕ ਬਣੈ ਅਨਕ ਸੁਖ ਪਾਏ, ਕਰਿਓ ਦੈਸੈ ਜੇ ਕ੍ਰੋਧ ਉਪਾਏ। ਜਿਹੜਾ ਵੀ ਸੇਵਕ ਬਣਦਾ ਹੈ ਉਹ ਅਨੇਕ ਪ੍ਰਕਾਰ ਦੇ ਸੁੱਖ ਪਾਉਂਦਾ ਹੈ, ਪਰ ਜਿਹੜਾ ਈਰਖਾ ਕਰਕੇ ਕ੍ਰੋਧ ਧਾਰਨ ਕਰਦਾ ਉਹ ਤਉ ਮਗ ਮਹਿ ਪਗ ਧਰੋ ਉਤਾਲੇ, ਨਹਿ ਪੀਵੋ ਜਲ ਬੈਠ ਸੁਖਾਲੇ। ਤਾਂ ਤੁਰੰਤ ਉਤਾਵਲਾ ਹੋ ਕੇ ਰਸਤੇ ਦੇ ਵਿੱਚ ਪੈਰ ਧਰੋ। ਰੈਣ ਬਸਨ ਕੀ ਹਵੈ ਤੋਹਿ ਆਨ, ਹੇਰੋ ਰਨ ਕਸਮਾਨੈ ਆਨ। ਤਾਂ ਬੈਠ ਕੇ ਹੌਲੀ ਤਰ੍ਹਾਂ ਜਲ ਨਾ ਪੀਵੋ, ਤੈਨੂੰ ਰਾਤ ਰਹਿਣ ਦੀ ਕਸਮ ਹੈ, ਇੱਥੇ ਆ ਕੇ ਰਣ ਖੇਤਰ ਨੂੰ ਵੇਖ। ਇਮ ਉੱਤਰ ਲਿਖ ਪ੍ਰਭੂ ਪਠਾਇਓ, ਨਿਕਟ ਗਇਓ ਨ੍ਰਿਪ ਬੋ ਖੋਲ ਸੁਣਾਇਓ। ਇਸ ਪ੍ਰਕਾਰ ਜਦੋਂ ਮਹਾਰਾਜ ਨੇ ਉੱਤਰ ਲੈ ਕੇ ਉਹਨਾਂ ਦੇ ਹੀ ਦੂਤ ਕੋਲੇ ਭੇਜਿਆ, ਤਾਂ ਜਦ ਰਾਜਿਆਂ ਦੇ ਪਾਸ ਜਾ ਕੇ ਉਹ ਚਿੱਠੀ ਖੋਲ੍ਹ ਕੇ ਉੱਤਰ ਸੁਣਿਆ, ਸੁਣ ਕਰ ਤਨ ਮਨ ਲਾਗਸ ਆਗ, ਸਹਿ ਨ ਸਕਿਓ ਮਨ ਮੂੜ ਕੋ ਭਾਗ। ਉਹਦੇ ਤਨ ਮਨ ਨੂੰ ਅੱਗ ਲੱਗ ਗਈ, ਮੂਰਖ ਮਾੜੇ ਭਾਗਾਂ ਵਾਲਾ ਸਤਿਗੁਰਾਂ ਦੇ ਇਹ ਅਗੰਮੀ ਬਚਨਾਂ ਨੂੰ ਸਹਿਣ ਨਹੀਂ ਕਰ ਸਕਿਆ। ਸਭ ਰਾਜਨ ਕੋ ਬਹੁਰ ਸੁਣਾਇਓ, ਅਬ ਗੁਰ ਸੰਗ ਜੰਗ ਬਣ ਆਇਓ। ਬਾਅਦ ਵਿੱਚ ਸਾਰੇ ਰਾਜਿਆਂ ਨੂੰ ਸੁਣਾਉਣਾ ਕਰਦਾ ਕਿ ਹੁਣ ਗੁਰੂ ਨਾਲ ਤਾਂ ਜੰਗ ਕਰਨਾ ਹੀ ਬਣਦਾ, ਹੁਣ ਬੈਠਿਆਂ ਨਹੀਂ ਸਰਨਾ। ਸੋ ਨਿਸਬਸ ਕਰ ਤਹਾਂ ਬਤਾਈ, ਭਈ ਪ੍ਰਾਂਤ ਚਾਹਤ ਲੜਾਈ। ਉਹ ਰਾਤ ਉਸ ਥਾਨ ਤੇ ਰਹਿ ਕੇ ਬਤੀਤ ਕੀਤੀ। ਸਵੇਰ ਹੋਣ ਤੇ ਉਹਨਾਂ ਨੇ ਅੱਗੇ ਨੂੰ ਚੜ੍ਹਾਈ ਕੀਤੀ। ਗਿਰ ਨਾਥਨ ਕੇ ਬਜੇ ਨਗਾਰੇ, ਭੀਮ ਚੰਦ ਹੋਵਸ ਤਬ ਤਿਆਰੇ। ਸਾਰੇ ਪਹਾੜੀ ਰਾਜਿਆਂ ਨੇ ਜਦ ਨਗਾਰੇ ਵੱਜੇ, ਉੱਠ ਪਏ, ਸਾਰੇ ਭੀਮ ਚੰਦ ਦੇ ਨਾਲ ਤਿਆਰ ਹੋ ਗਏ। ਪ੍ਰਿਥਕ ਪ੍ਰਿਥਕ ਸੈਨਾ ਕਰ ਰਾਜੇ, ਚੜ੍ਹੇ ਅਨੇਕ ਬਜਾਵਤ ਬਾਜੇ। ਆਪਣੀ ਸੈਨਾ ਵੱਖ-ਵੱਖ ਕਰਕੇ ਸਾਰੇ ਰਾਜੇ ਅਨੇਕ ਪ੍ਰਕਾਰ ਦੇ ਵਾਜੇ ਵਜਾਉਂਦੇ ਚੱਲ ਪਏ ਨੇ। ਫਰਰੇ ਛੁਟੇ ਨਿਸ਼ਾਨ ਅਗਾਰੇ, ਮਨੋ ਘਟਾ ਕੇ ਗਣ ਅਸਵਾਰੇ। ਅੱਗੇ ਅੱਗੇ ਝੰਡਿਆਂ ਨੂੰ ਝੁਲਾਇਆ ਗਿਆ, ਮਾਨੋ ਬੱਦਲਾਂ ਦੀਆਂ ਘਟਨਾਵਾਂ ਅੱਗੇ ਅੱਗੇ ਜਾ ਰਹੀਆਂ ਨੇ। ਰਣ ਸਿੰਘੇ ਗਣ ਢੋਲ ਵਜਾਏ, ਸਕਲ ਤੁਫੰਗਨ ਕੀ ਚਲ ਆਵੇ। ਰਣ ਸਿੰਘੇ ਤੇ ਬਹੁਤ ਢੋਲ ਵਜਾਏ ਗਏ, ਬੰਦੂਕਾਂ ਦੀਆਂ ਜਿਹੜੀਆਂ ਸਿਲਖਾਂ ਸੀ ਉਹ ਚਲਾਈਆਂ ਗਈਆਂ। ਗੁੱਜਰ ਜਾਤ ਹਜ਼ਾਰਨ ਰਾਉ, ਨਾਮ ਕਹੈ ਜਮ ਤੁਲਾ ਬਾਊ। ਗੁਜਰੀ ਰਾਤ ਤੇ ਹਜ਼ਾਰਾਂ ਸੂਰਮਿਆਂ ਦਾ ਰਾਜਾ, ਜਿਸ ਦਾ ਨਾਮ ਜਮਤੁਲਾ ਭਾਊ ਕਹਿੰਦੇ ਨੇ, ਸੋ ਪੈਦਲ ਕੇ ਭਏ ਅਗਾਰੀ, ਬਰਛੀ ਸੇਲੇ ਸਾਂਗ ਕਟਾਰੀ। ਉਹ ਪੈਦਲ ਸੈਨਾ ਦੇ ਅੱਗੇ ਅੱਗੇ ਜਾ ਰਿਹਾ ਸੀ ਤੇ ਉਹਦੇ ਨਾਲ ਬਰਛੀਆਂ, ਭਾਲੇ, ਸੇਲੇ ਤੇ ਕਟਾਰਾਂ ਫੜੀਆਂ ਹੋਈਆਂ ਨੇ। ਤੋਮਰ ਤਰਵਾਰਨ ਗਏ ਢਾਲੇ, ਗੂਜਰ ਰੰਗਰ ਬਿਧ ਕੋ ਚਾਲੇ। ਨੇਜੇ, ਤਲਵਾਰਾਂ, ਢਾਲਾਂ ਫੜੀਆਂ ਹੋਈਆਂ ਨੇ। ਬਹੁਤ ਗੁੱਜਰ ਅਤੇ ਰੰਗੜ ਜਿਹੜੇ ਪੁੱਠੀਆਂ ਚਾਲਾਂ ਵਾਲੇ ਨੇ, ਉਹ ਵੀ ਨਾਲ ਨੇ। ਸ਼ੇਰ ਗਰਾਵਨ ਅਧਿਕ ਬਟੋਰੀ, ਆਗੇ ਚਲਿਓ ਅਨੰਦਪੁਰ ਓਰੀ। ਨਾਲ ਨਾਲ ਜਾ ਰਹੇ ਨੇ ਸਾਰੇ। ਮੂਰਖ ਗਵਾਰਾਂ ਦੀ ਛੇੜ ਬਹੁਤ ਇਕੱਠੀ ਹੋਈ ਸੀ, ਉਹ ਬਹੁਤ ਅੱਗੇ ਅੱਗੇ ਹੋ ਕੇ ਅਨੰਦਪੁਰ ਨੂੰ ਜਾ ਰਹੇ ਨੇ। 22 ਧਾਰਨ ਨਰ ਗ੍ਰਾਮੀਣ, ਚਲੇ ਸੰਗ ਜਿਨ ਕੀ ਗਿਣਤੀ ਨਾ। 12 ਧਾਰੀ ਜਿਹੜੇ ਰਾਜੇ ਸੀ, 22 ਧਾਰੇ ਪੇਂਡੂ ਲੋਕਾਂ ਦੇ ਨਾਲ ਨਾਲ ਜਾ ਰਹੇ ਨੇ ਅਤੇ ਜਿਨ੍ਹਾਂ ਦੀ ਕੋਈ ਗਿਣਤੀ ਹੀ ਨਹੀਂ ਸੀ, 22 ਧਾਰ ਦੇ ਲੋਕਾਂ ਨੇ ਚੱਲਣਾ ਕੀਤਾ, ਕਿਉਂਕਿ ਉਹਨੇ ਪਿੰਡਾਂ ਦੇ ਵਿੱਚੋਂ ਜੋ ਲੋਕਾਂ ਨੂੰ ਵੀ ਭੜਕਾ ਕੇ ਸਤਿਗੁਰਾਂ ਦੇ ਵਿਰੁੱਧ ਇਕੱਤਰ ਕੀਤਾ ਸੀ, ਉਹ ਵੀ ਉਹਨਾਂ ਨੇ ਨਾਲ ਲੈ ਲਏ। ਕਲ ਮਲਾਟ ਪੈਦਲ ਦਰ ਬੀਰੰ, ਚਮਾਰੰ ਅਜੁੱਧ ਪ੍ਰਯੋਗ ਬਹੀਰੰ। ਤੇ ਦਲਾਂ ਦੇ ਸੂਰਮੇ ਬਹੁਤ ਰੌਲਾ ਗੋਲਾ ਪਾਉਂਦੇ ਜਾ ਰਹੇ ਨੇ ਤੇ ਜਿਨ੍ਹਾਂ ਦੇ ਹਥਿਆਰ ਹੱਥਾਂ ਵਿੱਚ ਚਮਕ ਰਹੇ ਆ। ਛਪਹੁ ਪੀਰ ਤਜ ਕੈ ਕਹਿਲੂਰ, ਨ੍ਰਿਪ ਕੀਨ ਅਸਵਾਰੀ, ਮੋਹਰੇ ਧਰੇ ਨਿਸ਼ਾਨ ਛੋਰ ਫਰਰੇ ਇਕ ਬਾਰੀ। ਨਗਰ ਛੱਡ ਕੇ ਕਹਿਲੂਰ ਦੇ ਰਾਜੇ ਨੇ ਸਵਾਰੀ ਕਰ ਲਈ, ਆਪਣੇ ਅੱਗੇ ਝੰਡੇ ਫਰਿਆਂ ਨੂੰ ਖੋਲ੍ਹ ਕੇ ਛੱਡ ਦਿੱਤਾ।
ਇਸ ਤਰ੍ਹਾਂ ਜੋ ਹੁਣ ਭੀਮ ਚੰਦ ਹੈ ਔਰ ਨਾਲ ਦੇ ਰਾਜੇ ਹੈ ਔਰ ਜੋ ਪੇਂਡੂ ਲੋਕਾਂ ਨੂੰ ਉਹਨਾਂ ਨੇ ਇਕੱਤਰ ਕੀਤਾ ਹੈ, ਸਤਿਗੁਰਾਂ ਦੇ ਨਾਲ ਜੋ ਜੰਗ ਦੀ ਤਿਆਰੀ ਕਰਨ ਵਾਸਤੇ ਉਹ ਚੱਲ ਪਏ ਹੈ। ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਸਰਵਣ ਕਰਾਂਗੇ ਵੀ ਕਿਸ ਤਰ੍ਹਾਂ ਜੋ ਕੈਥਲ ਕਤੂਰ, ਕੈਂਡਲ ਗੁਲੇਰੀਆ, ਸ਼੍ਰੀਨਗਰ ਔਰ ਆਦਿ ਪ੍ਰਾਂਤਾਂ ਤੋਂ ਚੱਲ ਕੇ ਜਿਹੜੇ ਰਾਜੇ ਆਏ ਆ, ਉਹ ਕਿਸ ਤਰ੍ਹਾਂ ਜਾ ਕੇ ਰਾਜਾ ਹੰਡੂਰੀਆ ਸ਼ਸਤਰ ਧਾਰਨ ਕਰਕੇ ਅੱਗੇ ਵੱਧ ਕੇ ਜੋ ਵਾਰ ਕਰਦਾ, ਢਾਲਾਂ ਫੜੀਆਂ ਸੈਨਾ ਅੱਗੇ ਰੌਲਾ ਪਾਉਂਦੀ ਜਾਂਦੀ ਹੈ, ਕਿਸ ਤਰ੍ਹਾਂ ਦਾ ਘਮਾਨ ਜੋ ਜੰਗ ਹੁੰਦਾ ਹੈ, ਕਿਸ ਤਰ੍ਹਾਂ ਸਤਿਗੁਰਾਂ ਦਾ ਖਾਲਸਾ ਗਰਜਦਾ ਹੈ, ਕਿਵੇਂ ਰਾਜਿਆਂ ਨੂੰ ਭਾਜੜਾਂ ਪੈਂਦੀਆਂ ਨੇ, ਉਹ ਕੱਲ੍ਹ ਦੇ ਦੀਵਾਨਾਂ 'ਚ ਆਪਾਂ ਸਰਵਣ ਕਰਾਂਗੇ। ਸਤਿਗੁਰੂ ਨੇ ਸਵਾਹ ਦਿੱਤੇ, ਸਮਾਂ ਦਿੱਤਾ, ਕਿਰਪਾ ਕਰਨ, ਪਾਵਨ ਚਰਨਾਂ ਦਾ ਪਿਆਰ, ਨਾਮ ਦੀ ਦਾਤ, ਅੰਮ੍ਰਿਤ ਵੇਲਾ, ਬਾਣੀ ਪੜ੍ਹਨ ਦਾ ਪਿਆਰ ਬਖਸ਼ਿਸ਼ ਕਰਨ। ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।